ਸੋ ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਜਿਨ੍ਹਾਂ ਨੇ ਜਿੱਥੇ ਵੱਡੇ ਗਾਣੇ ਦਿੱਤੇ ਨੇ ਸਾਡੇ ਪੰਜਾਬੀਆਂ ਨੂੰ, ਉੱਥੇ ਇਹਨਾਂ ਨੇ ਬਹੁਤ ਵੱਡੇ ਗਾਣੇ ਸਾਨੂੰ ਪੰਜਾਬੀਆਂ ਨੂੰ ਦਿੱਤੇ ਨੇ, ਉੱਥੇ ਵੱਡੀਆਂ ਫਿਲਮਾਂ ਦਿੱਤੀਆਂ ਨੇ। ਤੇ ਇੱਕ ਤਾੜੀ ਬਾਈ ਦੀਪ ਸਿੱਧੂ ਦੇ ਨਾਂ ਤੇ ਦੱਬ ਕੇ ਮਾਰ ਦਿਓ, ਕਿਉਂਕਿ ਇਹਨਾਂ ਦੇ, ਮੈਂ ਕਹਿ ਸਕਦਾ ਕਿ ਉਹ ਇਹਨਾਂ ਦਾ ਪੁੱਤਾਂ ਵਰਗਾ ਛੋਟਾ ਭਰਾ ਸੀ। ਇੰਨਾ ਪਿਆਰ ਗਿੱਲ ਸਾਹਿਬ ਨੂੰ ਦੀਪ ਬਾਈ ਸਿੱਧੂ ਨੇ ਦਿੱਤਾ, ਇੰਨੀ ਮੁਹੱਬਤ ਦਿੱਤੀ, ਇੰਨਾ ਮਾਣ ਦਿੱਤਾ ਤੇ ਫਿਲਮਾਂ ਵੀ ਸੁਪਰ ਡੁਪਰ ਕੀਤੀਆਂ ਨੇ। ਸੋ ਅਮਰਦੀਪ ਗਿੱਲ ਬਾਈ ਜੀ ਨੂੰ ਘੋਲੀਆ ਪਿੰਡ ਦਾ ਹੋਣ ਦੇ ਉਹਨੂੰ ਮਾਣ ਦੇਣ ਦੇ ਲਈ ਕਿੰਨਾ ਪਿਆਰ ਕਰਦੇ ਹੋ, ਤਾੜੀ ਮਾਰ ਕੇ ਦੱਸ ਦਿਓ ਘੋਲੀ ਵਾਲੇ ਇੱਕ ਵਾਰ। ਭਾਜੀ, ਇਹ ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ, ਤੁਹਾਡੀ ਰਿਸਪੈਕਟ ਹੈ। ਤੇ ਉਹਨਾਂ ਦੇ ਨਾਲ ਸਾਡੇ ਪ੍ਰਦੀਪ ਘੋਲੀਆ ਸਾਹਿਬ ਪਹੁੰਚੇ ਨੇ, ਬਹੁਤ ਬਹੁਤ ਸਵਾਗਤ। ਤੇ ਇੱਕ ਤਾੜੀ ਬਾਈ ਅਮਰਦੀਪ ਘੋਲੀਆ ਸਾਹਿਬ, ਇੱਕ ਵਾਰ ਦੱਬ ਕੇ ਤਾੜੀ ਮਾਰੋ ਵੱਡੇ ਵੀਰ ਦੇ।
ਬਹੁਤ ਸਮਾਂ ਹੋਇਆ ਮੈਂ ਤੇ ਮੇਰਾ ਪਰਿਵਾਰ ਇਸ ਪਿੰਡ ਨੂੰ ਛੱਡ ਕੇ ਚਲੇ ਗਏ ਸੀ। ਬਹੁਤ ਸਾਰੇ ਕਾਰਨ ਨੇ, ਹਰ ਕੋਈ ਬੰਦਾ ਖੁਸ਼ੀ-ਖੁਸ਼ੀ ਪਿੰਡ ਛੱਡ ਕੇ ਨਹੀਂ ਜਾਂਦਾ। 2 ਮਿੰਟ ਹੀ ਗੱਲ ਕਰਨੀ ਆ ਮੈਂ, ਕੋਈ ਨਹੀਂ, 2 ਮਿੰਟ ਸੁਣ ਲਓ ਧਿਆਨ ਦੇ ਕੇ। ਬਹੁਤ ਸਾਰੇ ਲੋਕ ਜ਼ਮੀਨਾਂ ਵੇਚ ਕੇ ਬਾਹਰ ਚਲੇ ਜਾਂਦੇ ਆ, ਬਹੁਤ ਸਾਰੇ ਲੋਕ ਜ਼ਮੀਨਾਂ ਵੇਚ ਕੇ ਸ਼ਹਿਰ ਚਲੇ ਜਾਂਦੇ ਆ, ਕੋਠੀਆਂ ਪਾ ਲੈਂਦੇ ਆ। ਬਹੁਤ ਸਾਰੇ ਲੋਕਾਂ ਨੇ ਕੋਈ ਹੋਰ ਧੰਦੇ ਖੋਲ੍ਹਣੇ ਹੁੰਦੇ ਆ, ਖੁਸ਼ੀ-ਖੁਸ਼ੀ ਜ਼ਮੀਨਾਂ ਵੇਚ ਕੇ ਜਾਂਦੇ ਆ। ਪਰ ਸਾਰੇ ਲੋਕ ਖੁਸ਼ੀ-ਖੁਸ਼ੀ ਜ਼ਮੀਨਾਂ ਵੇਚ ਕੇ ਨਹੀਂ ਜਾਂਦੇ। ਜਿਹੜੇ ਖੁਸ਼ੀ-ਖੁਸ਼ੀ ਜ਼ਮੀਨਾਂ ਵੇਚ ਕੇ ਨਹੀਂ ਜਾਂਦੇ, ਉਹਨਾਂ ਚੋਂ ਹੀ ਇੱਕ ਮੇਰਾ ਪਰਿਵਾਰ ਸੀ। ਜਾਣਨ ਵਾਲੇ ਜਾਣਦੇ ਨੇ, ਜਿਹੜੇ ਪਿੰਡ ਨੇ ਉਹ ਹੁਣ ਕਿਤਾਬਾਂ 'ਚ, ਕਹਾਣੀਆਂ ਦੇ ਵਿੱਚ ਹੀ ਭਾਈਚਾਰਾ ਹੈ। ਉਂਝ ਸੱਚੀ ਮੁੱਚੀ ਇੱਥੇ ਕੋਈ ਭਾਈਚਾਰਾ ਨਹੀਂ। ਇੱਥੇ ਕੰਧ ਨਾਲ ਕੰਧ ਸਾਂਝੀ ਹੁੰਦੀ ਆ, ਪਤਾ ਨਹੀਂ ਕੌਣ ਕਦੋਂ ਤੁਹਾਡੀਆਂ ਜੜ੍ਹਾਂ ਵੱਢੀ ਜਾਂਦਾ ਹੁੰਦਾ ਤੇ ਕੌਣ ਤੁਹਾਡੀ ਵੱਟ ਵੱਢੀ ਜਾਂਦਾ ਹੁੰਦਾ। ਵੱਟ ਵੱਢਣੀ ਅਸਲ ਦੇ ਵਿੱਚ ਜੜ੍ਹਾਂ ਵੱਢਣੀਆਂ ਹੀ ਹੁੰਦੀਆਂ ਨੇ। ਤੁਹਾਡਾ ਜਿਹੜੀ ਜ਼ਮੀਨ ਆ, ਉਹਨੂੰ ਜਿਹੜਾ ਜਾਂਦਾ ਰਾਹ ਹੈ, ਉਹਨੂੰ ਘੜ ਘੜ ਕੇ ਇੰਨਾ ਭੀੜਾ ਕਰ ਦੇਣਾ ਕਿ ਤੁਹਾਡੇ ਤੋਂ ਠੇਕੇ ਤੇ ਕੋਈ ਜ਼ਮੀਨ ਨਾ ਲਵੇ, ਕਿਉਂਕਿ ਉੱਥੋਂ ਤੱਕ ਜਿਹੜਿਆਂ ਨੇ ਠੇਕੇ ਤੇ ਜ਼ਮੀਨ ਲੈਣੀ ਆ, ਉਹਨਾਂ ਦੀ ਟਰਾਲੀ ਨਹੀਂ ਜਾਂਦੀ, ਟਰੈਕਟਰ ਨਹੀਂ ਜਾਂਦਾ। ਇਸ ਕਰਕੇ ਗੱਲਾਂ ਹੋਰ ਨੇ। ਮੈਂ ਇਹ ਗੱਲ ਹੀ ਦੱਸਣ ਆਇਆ ਕਿ ਤੁਹਾਡੇ ਚੋਂ ਕੋਈ ਇਹ ਨਾ ਸੋਚੇ ਕਿ ਅਮਰਦੀਪ ਗਿੱਲ ਤੇ ਕਾਮਰੇਡ ਸੁਰਜੀਤ ਗਿੱਲ ਦਾ ਪਰਿਵਾਰ ਖਨੀ ਖੁਸ਼ੀ-ਖੁਸ਼ੀ ਜ਼ਮੀਨ ਵੇਚ ਕੇ ਇੱਥੋਂ ਚਲੇ ਗਏ ਸੀ। ਇੱਕ ਚੀਜ਼ ਲੈ ਕੇ ਗਏ ਆ, ਤੇ ਜੇ ਪ੍ਰਮਾਤਮਾ ਨੇ ਚਾਹਿਆ ਤਾਂ ਮੈਂ ਇਸੇ ਪਿੰਡ 'ਚ ਵਾਪਸ ਜ਼ਮੀਨ ਲਊਂਗਾ।
ਦੀਪਾ ਬੂਟਾ ਮੇਰੇ ਭਰਾ ਨੇ, ਇਹਨਾਂ ਦੇ ਕਹਿਣ ਕਰਕੇ ਮੈਂ 3 ਸਾਲਾਂ ਬਾਅਦ ਆਇਆ। 3 ਸਾਲ ਪਹਿਲਾਂ ਜਦੋਂ ਦੀਪ ਸਿੱਧੂ ਦੀ ਯਾਦ ਦੇ ਵਿੱਚ ਭੋਗ ਪਾਇਆ ਸੀਗਾ ਇਸ ਗੁਰਦੁਆਰੇ 'ਚ, ਆਪਣੇ ਵਾਲੇ 'ਚ, ਉਦੋਂ ਆਇਆ ਸੀ। ਉਦੋਂ ਬਾਅਦ ਅੱਜ ਆਇਆ। ਉਮਰ 'ਚ ਮੇਰੇ ਤੋਂ ਛੋਟੇ ਨੇ ਪਰ ਨਾਂ 'ਚ ਬਹੁਤ ਵੱਡੇ ਨੇ। ਬੂਟਾ ਵੀ ਬਹੁਤ ਵੱਡਾ, ਦੀਪਾ ਵੀ ਬਹੁਤ ਵੱਡਾ, ਕਿਉਂਕਿ ਮੈਂ ਜਦੋਂ ਪੂਰੀ ਦੁਨੀਆ ਦੇ ਵਿੱਚ ਕਿਤੇ ਜਾਂਦਾ ਤੇ ਮੈਂ ਕਹਿੰਦਾ ਸਾਡਾ ਪਿੰਡ ਘੋਲੀਆ, ਤੇ ਉਹ ਕਹਿੰਦੇ ਅੱਛਾ ਅਮਰਦੀਪ ਤੂੰ ਦੀਪਾ ਘੋਲੀਆ ਵੀ ਤੂੰ ਹੀ ਲਿਖਦਾ ਹੁੰਦਾ ਸੀ ਬਾਈ? ਤੇ ਮੈਂ ਕਹਿੰਦਾ ਨਹੀਂ ਯਾਰ, ਦੀਪਾ ਘੋਲੀਆ ਨਹੀਂ ਮੈਂ ਲਿਖਦਾ ਸੀ, ਦੀਪਾ ਘੋਲੀਆ ਮੇਰਾ ਭਰਾ ਹੈ ਛੋਟਾ, ਮੈਂ ਅਮਰਦੀਪ ਹੀ ਲਿਖਦਾ। ਮੈਂ ਬਹੁਤ ਘੱਟ ਗਾਣਿਆਂ ਦੇ ਵਿੱਚ ਪਿੰਡ ਦਾ ਨਾਮ ਪਾਇਆ, ਜਿਵੇਂ ਕਿ ਇੱਕ ਕੁਲਦੀਪ ਰਸੀਲਾ ਨੇ ਗਾਇਆ ਸੀ ਕਿ ਆਉਂਦੀ ਕੁੜੀ ਹੈ ਜਾਂਦੀ ਕੁੜੀ ਹੈ, ਚੱਕ ਲੈ ਬਾਜ਼ਾਰ ਵਿੱਚੋਂ ਰਾਈ ਨੀ, ਪਿੰਡ ਮੇਰਾ ਵੱਡਾ ਘੋਲੀਆ, ਸਾਰੇ ਮੁੰਡੇ ਮੈਨੂੰ ਕਹਿੰਦੇ ਗਿੱਲ ਬਾਈ। ਇੱਕ ਮੇਰਾ ਗੀਤ ਹੁਣ ਵਿਆਹਾਂ 'ਚ ਅੱਜ ਤੱਕ ਵੀ ਚੱਲਦਾ, ਕਿਹੜੇ ਪਿੰਡ ਦੀ ਤੂੰ ਨੀ ਇੰਨਾ ਦੱਸ ਜਾ ਮੇਲਣੇ। ਗਾਇਆ ਉਹ ਬਹੁਤ ਸਾਰਿਆਂ ਨੇ ਸੀ, ਪਰ ਲਹਿੰਬਰ ਹੁਸੈਨਪੁਰੀ ਦੀ ਆਵਾਜ਼ 'ਚ ਜ਼ਿਆਦਾ ਹਿੱਟ ਹੋਇਆ, ਪਿੰਡ ਵੱਡੇ ਘੋਲੀਏ ਤੂੰ ਰਾਜ ਕਰੀ ਆ ਕੇ, ਬਣ ਕੇ ਗਿੱਲਾਂ ਦੀ ਨੂੰਹ ਨੀ, ਇੰਨਾ ਦੱਸ ਜਾ ਮੇਲਣੇ, ਕਿਹੜੇ ਪਿੰਡ ਦੀ ਤੂੰ ਨੀ। ਮੇਰੇ ਛੋਟੇ ਵੀਰ ਗੁਰਪ੍ਰੀਤ ਸਿੰਘ ਮਲੂਕਾ ਬੈਠੇ ਨੇ, ਇਹ ਰਾਜਨੀਤਿਕ ਤੌਰ ਤੇ ਇਹਨਾਂ ਦਾ ਬੜਾ ਨਾਂ ਹੈ ਉੱਦਾਂ, ਪਰ ਮੈਂ ਤੁਹਾਨੂੰ ਦੱਸ ਦਿਆਂ ਇਹ ਜਿਹੜਾ ਪਰਿਵਾਰ ਹੈ ਮੇਰਾ ਵਿਚੋਲਾ ਪਰਿਵਾਰ ਹੈ। ਬਾਈ ਸਿਕੰਦਰ ਸਿੰਘ ਮਲੂਕਾ ਮੇਰੇ ਵਿਚੋਲੇ ਸੀ ਤੇ ਮੇਰੀ ਦੁਨੀਆ, ਮੇਰਾ ਫੀਲਡ ਹੋਰ ਹੈ, ਇਸ ਕਰਕੇ ਅਸੀਂ ਬਹੁਤ ਘੱਟ ਮਿਲਦੇ ਹਾਂ। ਪਰ ਜਿਹੜੇ ਬੰਦੇ ਮੇਰੇ ਸ਼ਹਿਰ ਦੇ ਨੇ, ਬਠਿੰਡੇ ਦੇ ਨੇ ਜਾਂ ਘੋਲੀਏ ਦੇ ਨੇ, ਉਹ ਹਮੇਸ਼ਾ ਮੇਰੇ ਜ਼ਿਹਨ 'ਚ ਰਹਿੰਦੇ ਨੇ, ਮੇਰੇ ਦਿਲੋਂ ਦਿਮਾਗ 'ਚ ਰਹਿੰਦੇ ਨੇ। ਕੋਈ ਕਿਤੇ ਵੀ ਜਦੋਂ ਬਠਿੰਡੇ ਦਾ ਨਾਂ ਲੈਂਦਾ ਜਾਂ ਕੋਈ ਕਿਤੇ ਵੀ ਘੋਲੀਏ ਦਾ ਨਾਂ ਲੈਂਦਾ ਤਾਂ ਮੈਂ ਉਹਦੇ ਪੈਰਾਂ 'ਚ ਵਿਛ ਜਾਂਦਾ। ਇਸ ਗੱਲ ਦੇ ਤੁਸੀਂ ਗਵਾਹ ਹੋ ਕਿ ਮੈਂ ਕਦੇ ਕੋਈ ਐ ਨਹੀਂ ਤੁਹਾਨੂੰ ਲੱਗਿਆ ਹੋਊਗਾ ਕਿ ਅਮਰਦੀਪ ਬਦਲ ਗਿਆ ਜਾਂ ਅਮਰਦੀਪ ਕੋਈ ਹੋਰ ਹੋ ਗਿਆ। ਮੈਂ ਉਹੀ ਅਮਰਦੀਪ ਹਾਂ ਜਿਹੜਾ ਇੱਥੇ ਮਾਲੀ ਆ ਸਾਡਾ ਬਾਬੇ ਕਾ, ਤੁਸੀਂ ਸਾਰੇ ਹੀ ਜਾਣਦੇ ਹੋ ਮਾਲੀ ਨੂੰ। ਮੇਰਾ ਭਰਾ ਵੀ ਆ, ਮੇਰਾ ਰਿਸ਼ਤੇਦਾਰ ਵੀ ਆ। ਫਿਰ ਜੱਸੀ ਆ, ਬਾਹਰ ਚਲੇ ਗਏ, ਜਰਨੈਲ ਆ, ਪਿੰਕਾ, ਸਾਰੇ ਮੇਰੇ ਨਾਲ ਗੱਲਾਂ ਕਰਦੇ ਨੇ। ਜਦੋਂ ਜਦੋਂ ਜਿੱਥੇ ਜਿੱਥੇ ਜਿਹੜਾ ਜਿੰਨਾ ਜਿੰਨਾ ਪਿਆਰ ਦਿੰਦਾ, ਮੈਂ ਉਸ ਪਿਆਰ ਨੂੰ 100 ਗੁਣਾ ਗੁਣਾ ਕਰਕੇ ਤੁਹਾਨੂੰ ਵਾਪਸ ਕਰਦਾ। ਅੱਜ ਵੀ ਪਰਖ ਲਿਆ, ਆਉਣ ਵਾਲੇ ਸਮਿਆਂ ਦੇ ਵਿੱਚ ਕਦੋਂ ਵੀ ਪਰਖ ਲਿਓ, ਪਿਆਰ ਦੇ ਜਿੱਥੇ ਗੱਲ ਆ ਉੱਥੇ ਅਸੀਂ ਕਦੇ ਨਾ ਹਾਰੇ ਆ, ਨਾ ਕਦੇ ਪਿੱਛੇ ਹਟੇ ਆ।
ਦੀਪੇ ਦੇ ਨਾਂ ਤੇ ਇਸ ਇਕੱਠ ਦਾ ਹੋਣਾ ਬਹੁਤ ਵੱਡੀ ਗੱਲ ਹੈ, ਪਰ ਮੈਨੂੰ ਇਹ ਲੱਗਦਾ ਕਿ ਅਜਿਹੇ ਇਕੱਠ ਘੱਟੋ ਘੱਟ ਹਰ ਸਾਲ ਹੋਣੇ ਚਾਹੀਦੇ ਆ। ਇੱਕ ਸਮਾਂ ਮਿੱਥ ਲੈਣਾ ਚਾਹੀਦਾ। ਘੋਲੀਏ ਨੂੰ ਗੀਤਕਾਰਾਂ ਦਾ ਪਿੰਡ ਕਿਹਾ ਜਾਂਦਾ। ਇੱਥੇ ਹੋਰ ਵੀ ਬਹੁਤ ਸਾਰੇ ਗੀਤਕਾਰ ਹੋਏ ਨੇ। ਪੁਰਾਣੇ ਗੀਤਕਾਰਾਂ ਚੋਂ ਬਾਈ ਗੁਰਦੀਪ ਘੋਲੀਆ, ਪਾਲੀ ਪਾਣੀ ਖੂਹ ਤੋਂ ਭਰੇ, ਬਹੁਤ ਮਸ਼ਹੂਰ ਗੀਤ ਸੀ ਉਹਨਾਂ ਦਾ। ਇਸ ਕਰਕੇ ਸਮੇਂ-ਸਮੇਂ ਸਿਰ ਜਿੱਥੇ ਟੂਰਨਾਮੈਂਟ ਹੁੰਦੇ ਨੇ, ਉੱਥੇ ਸੱਭਿਆਚਾਰਕ ਪ੍ਰੋਗਰਾਮ ਵੀ ਹੋਣੇ ਚਾਹੀਦੇ ਨੇ ਤੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਧੜੇਬੰਦੀ ਨਹੀਂ ਹੋਣੀ ਚਾਹੀਦੀ, ਸਿਰਫ ਪਿਆਰ ਹੋਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਪਤਾ ਨਹੀਂ ਕਿਹੜਾ ਕੱਲਾ ਆਪਦੀ ਟੌਰ ਬਣਾਈ ਜਾਂਦਾ। ਚਾਹੇ ਸਰਪੰਚ ਸਾਹਿਬ ਨੇ, ਚਾਹੇ ਪੰਚਾਇਤ ਆ, ਚਾਹੇ ਬਾਕੀ ਮੈਂਬਰ ਨੇ, ਚਾਹੇ ਆਮ ਲੋਕ ਨੇ, ਚਾਹੇ ਆਮ ਕਲਾਕਾਰ ਨੇ। ਮੇਰੇ ਲਈ ਤਾਂ ਇਸ ਵਕਤ ਸਭ ਤੋਂ ਖੂਬਸੂਰਤ ਚੀਜ਼ ਆ ਜਿਹੜੀ ਉਹ ਫੇਸਬੁੱਕ ਹੈ, ਕਿਉਂਕਿ ਜਿੱਥੇ ਜਿੰਨੇ ਵੀ ਨਾਂ ਜਿਨ੍ਹਾਂ ਨਾਲ ਘੋਲੀਆ ਲੱਗਿਆ ਹੁੰਦਾ, ਉਹ ਉੱਥੇ ਮੇਰੇ ਨਾਲ ਸਾਰੇ ਜੁੜੇ ਹੋਏ ਨੇ। ਕੋਈ ਜਗਦੀਪ ਘੋਲੀਆ, ਚਾਹੇ ਕੋਈ ਕੁਲਵੰਤ ਘੋਲੀਆ, ਜਿੰਨੇ ਵੀ ਘੋਲੀਆ ਨਾਂ ਲੱਗਿਆ ਹੁੰਦਾ, ਚਾਹੇ ਛੋਟੇ ਘੋਲੀ ਵਾਲਿਆਂ ਦਾ ਹੀ ਲੱਗਿਆ ਹੋਵੇ, ਉਹ ਵੀ ਮੇਰੇ ਆਪ ਦੇ ਹੀ ਨੇ। ਮੈਂ ਸਿਰਫ ਘੋਲੀਆ ਹੀ ਦੇਖਦਾ ਹੁੰਦਾ। ਔਰ ਸੋਸ਼ਲ ਮੀਡੀਆ ਦੀ ਇੰਨੀ ਖੂਬਸੂਰਤ, ਇੰਨੀ ਮੋਹ ਭਰੀ ਵਰਤੋਂ ਜਿਹੜੀ ਮੇਰੇ ਪਿੰਡ ਦੇ ਜਵਾਕ ਕਰਦੇ ਨੇ।